ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹਰਨੇਕ ਸਿੰਘ ਅਤੇ ਤੁਸੀਂ ਜੁੜ ਗਏ ਹੋ ਸਾਡੇ ਬਲੌਗ Janagal Ramnagar ਦੇ ਨਾਲ। ਅਤੇ ਅੱਜ ਅਸੀਂ ਯਾਤਰਾ ਕਰਨ ਜਾ ਰਹੇ ਹਾਂ ਬਟਾਲਾ ਵਿਖੇ, ਜਿੱਥੇ ਕਿ ਗੁਰਦੁਆਰਾ ਕੰਧ ਸਾਹਿਬ ਸਥਿਤ ਹੈ। ਅਤੇ ਕਰਦੇ ਹਾਂ ਜੀ ਦਰਸ਼ਨ ਗੁਰਦੁਆਰਾ ਕੰਧ ਸਾਹਿਬ ਦੇ, ਜਿੱਥੇ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮਾਤਾ ਸੁਲੱਖਣੀ ਜੀ ਨੂੰ ਵਿਆਹਣ ਆਏ ਸੀ, ਜੋ ਕਿ ਸੁਲਤਾਨਪੁਰ ਲੋਧੀ ਤੋਂ ਭਾਈਆ ਜੈ ਰਾਮ ਜੀ ਨਾਲ ਅਤੇ ਹੋਰ ਬੇਅੰਤ ਸੰਗਤਾਂ ਦੇ ਨਾਲ ਵਿਆਹਣ ਇੱਥੇ ਆਏ ਸੀ। ਇੱਥੇ ਉਹ ਕੰਧ ਅਜੇ ਵੀ ਮੌਜੂਦ ਹੈ, ਜਿੱਥੇ ਕਿ ਉੱਥੇ ਕਿਸੇ ਇੱਕ ਬੁੱਢੀ ਮਾਈ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਸੀ, ਭਾਈ ਇਸ ਕੰਧ ਤੋਂ ਥੋੜ੍ਹਾ ਜਿਹਾ ਦੂਰ ਹੋ ਕੇ ਬੈਠੋ, ਇਹ ਕੰਧ ਕਿਤੇ ਤੁਹਾਡੇ 'ਤੇ ਨਾ ਡਿੱਗ ਪਈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਸੀ, ਮਾਤਾ ਇਹ ਕੰਧ ਜੁਗਾਂ ਜੁਗੰਤਰਾਂ ਤੱਕ ਇੱਦਾਂ ਹੀ ਖੜ੍ਹੀ ਰਹੇਗੀ। ਉਹ ਕੰਧ ਅੱਜ ਵੀ ਮੌਜੂਦ ਹੈ। ਸੋ ਉਮੀਦ ਕਰਦੇ ਹਾਂ ਤੁਸੀਂ ਸਾਡੇ ਬਲੌਗ ਦੇ ਨਾਲ ਜੁੜੇ ਰਹੋਗੇ। ਅਤੇ ਇੱਕ ਬੇਨਤੀ ਹੈ, ਇਸ ਬਲੌਗ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਅਸੀਂ ਆਪਣੇ ਪਿੰਡੋਂ ਚੱਲ ਕੇ ਪਹਿਲਾਂ ਸਰਹੰਦ ਜਾਣਾ ਹੈ ਅਤੇ ਸਰਹੰਦ ਤੋਂ ਫਿਰ ਅਸੀਂ ਬੱਸ ਜੋ ਕਿ ਪਟਿਆਲੇ ਤੋਂ ਆ ਰਹੀ ਹੈ, ਪ੍ਰਿੰਸ ਵੀਰ ਜੀ ਜੋ ਕਿ ਫਰੀ ਨਿਸ਼ਕਾਮ ਸੇਵਾ ਕਰਦੇ ਹਨ, ਅੰਮ੍ਰਿਤ ਵੇਲਾ ਸੁਸਾਇਟੀ ਨਾਲ ਜੁੜੇ ਹੋਏ ਹਨ, ਉਹਨਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ, ਜਿੱਥੋਂ ਸਰਹੰਦ ਤੋਂ ਅਸੀਂ ਤੁਰ ਕੇ ਬਟਾਲਾ ਸ਼ਹਿਰ ਲਈ ਜਾਣਾ ਹੈ ਅਤੇ ਉੱਥੇ ਗੁਰਦੁਆਰਾ ਕੰਧ ਸਾਹਿਬ ਜੀ ਦੇ ਦਰਸ਼ਨ ਕਰਨੇ ਹਨ। ਅਤੇ ਆਪਾਂ ਕਰਦੇ ਹਾਂ ਜੀ ਸਾਰੇ ਰਲ ਮਿਲ ਕੇ ਦਰਸ਼ਨ ਗੁਰਦੁਆਰਾ ਕੰਧ ਸਾਹਿਬ ਜੀ ਦੇ। ਹਾਂਜੀ, ਹੁਣ ਆਪਾਂ ਆਪਣੇ ਪਿੰਡ ਤੋਂ ਤੁਰਨ ਲੱਗੇ ਹਾਂ ਜੀ। ਟਾਈਮ ਹੋ ਗਿਆ ਹੈ ਤਕਰੀਬਨ ਤਕਰੀਬਨ ਸਵੇਰ ਦੇ ਸਾਢੇ ਚਾਰ ਵਜੇ। ਇਹ ਸਾਡੇ ਪਿੰਡ ਦੇ ਸਵੇਰੇ ਸਾਢੇ ਚਾਰ ਵਜੇ ਦਾ ਦ੍ਰਿਸ਼ ਹੈ ਜੀ। ਬਹੁਤ ਸੋਹਣਾ ਮਨਮੋਹਕ ਦ੍ਰਿਸ਼ ਹੈ। ਆ ਪਾਠੀ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਨਿਤਨੇਮ ਜੀ ਦੀ ਬਾਣੀਆਂ ਦਾ ਜਾਪ ਕਰ ਰਹੇ ਹਨ। ਇੱਥੋਂ ਅਸੀਂ ਹੁਣ ਤੁਰ ਕੇ ਆਪਣਾ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਪਹੁੰਚਣਾ ਹੈ, ਜਿੱਥੋਂ ਕਿ ਸੰਗਤੀ ਰੂਪ ਦੇ ਵਿੱਚ ਜੋ ਕਿ ਪਟਿਆਲੇ ਤੋਂ ਬੱਸ ਆ ਰਹੀ ਹੈ, ਉਸ ਬੱਸ ਰਾਹੀਂ ਅਸੀਂ ਗੁਰਦੁਆਰਾ ਕੰਧ ਸਾਹਿਬ ਦੇ ਦਰਸ਼ਨ ਕਰਨ ਜਾਵਾਂਗੇ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਬੱਸ ਦੇ ਵਿੱਚ ਤੇ ਇੱਥੋਂ ਅਸੀਂ ਜਾ ਰਹੇ ਹਾਂ ਗੁਰਦੁਆਰਾ ਕੰਧ ਸਾਹਿਬ।
ਨਾਨਕ ਭਜ ਹਰ ਮਨਾ
ਹੈ ਵੀਤ। ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਵਾਹਿਗੁਰੂ ਵਾਹਿਗੁਰੂ ਜਾਣਾ ਹੁਣ ਜਾਣਗੇ, ਉਸ ਤੋਂ ਬਾਅਦ ਫਿਰ ਸਿੱਧਾ ਆਪਾਂ ਬਟਾਲੇ ਜਾਂ ਬਕਾਲੇ ਰੁਕਾਂਗੇ।
ਵਾਹਿਗੁਰੂ।
ਹਾਂਜੀ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼ਹੀਦਾਂ ਫੇਰੂਮਾਨ ਸਾਹਿਬ। ਇਹ ਸਵਰਗਵਾਸੀ ਸਰਦਾਰ ਕਿਸ਼ਨ ਸਿੰਘ ਜੀ ਲਾਇਲਪੁਰੀ, ਇੱਥੋਂ ਦੇ ਮੁੱਖ ਸੇਵਾਦਾਰ ਦੀ ਯਾਦ ਦੇ ਵਿੱਚ ਯਾਦਗਾਰੀ ਗੇਟ ਬਣਿਆ ਹੋਇਆ ਹੈ ਜੀ। ਤੇ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਫੇਰੂਮਾਨ, ਜੋ ਕਿ ਢੋਲੇਵਾਲ ਰੋਡ ਦੇ ਉੱਪਰ ਪੈਂਦਾ ਹੈ ਜੀ। ਤੇ ਇਹ ਯਾਦਗਾਰੀ ਗੇਟ ਹੈ ਜੀ। ਸੰਗਤ ਪਹੁੰਚ ਗਈ ਹੈ ਤੇ ਚੱਲਦੇ ਹਾਂ ਜੀ ਨਾਲ ਨਾਲ ਤੇ ਕਰਦੇ ਹਾਂ ਜੀ ਗੁਰਦੁਆਰਾ ਫੇਰੂਮਾਨ ਸਾਹਿਬ ਜੀ ਦੇ ਦਰਸ਼ਨ। ਇਹ ਜੀ ਸਿੰਘਾਂ ਸ਼ਹੀਦਾਂ ਦੇ ਬੁੱਤ ਲੱਗੇ ਹੋਏ ਆ ਇੱਧਰ। ਇਹ ਭਗਤ ਰਵਿਦਾਸ ਜੀ ਦਾ ਬੁੱਤ ਲੱਗਿਆ ਹੋਇਆ ਜੀ ਇੱਧਰ। ਬਹੁਤ ਹੀ ਸੋਹਣੀ ਤੇ ਸੁੰਦਰ ਇਮਾਰਤ ਬਣੀ ਹੋਈ ਹੈ ਜੀ। ਲੁਧਿਆਣਾ ਸ਼ਹਿਰ ਦੇ ਬਿਲਕੁਲ ਵਿੱਚੋਂ ਵਿਚਾਲ ਢੋਲੇਵਾਲ ਦੇ ਕੋਲ ਇਹ ਇਮਾਰਤ ਹੈ ਜੀ। ਇਹ ਮੁੱਖ ਦਰਸ਼ਨੀ ਗੇਟ ਹੈ। ਹੁਣ ਆਪਾਂ ਅੰਦਰ ਚੱਲਦੇ ਹਾਂ ਜੀ ਤੇ ਕਰਦੇ ਹਾਂ ਦਰਸ਼ਨ ਦਿਦਾਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ।
ਕੁਦਰਤ ਵਿੱਚ ਮਾਲਕ ਤੇ ਕੁਦਰਤ ਸਰਬ ਵਿਚਾਰ, ਕੁਦਰਤ ਖਾਣਾ ਪੀਣਾ ਪਹਿਰਣਾ, ਕੁਦਰਤ ਸਰਬ ਪਿਆਰ, ਕੁਦਰਤ ਜਾਤੀ ਜਿਨਸੀ ਕੁਦਰਤ ਮਾਨ ਮਾਨ, ਕੁਦਰਤ ਮੌਨ ਬਣ ਨਾਨਕ ਹਰ
ਇਹ ਸਰੋਵਰ ਬਣਿਆ ਹੋਇਆ ਜੀ ਇੱਧਰ। ਕਰਦੇ ਹਾਂ ਦਰਸ਼ਨ ਸਰੋਵਰ ਸਾਹਿਬ ਦੇ।
ਇਹ ਉਰੇ ਸਰੋਵਰ ਸਾਹਿਬ ਦੇ ਵਿੱਚ ਅਠਾਹਠ ਤੀਰਥਾਂ ਦੀ ਸੂਚੀ ਲੱਗੀ ਹੋਈ ਹੈ ਜੀ। ਇਹ ਸਰੋਵਰ ਸਾਹਿਬ ਹੈ ਜਿੱਥੇ ਇੱਕ ਸੌ ਇੱਕ ਸਾਧੂਆਂ ਦੁਆਰਾ ਅਠਾਹਠ ਤੀਰਥਾਂ ਦਾ ਜਲ ਪਾ ਕੇ ਇਸ ਜਲ ਨੂੰ ਪਵਿੱਤਰ ਕੀਤਾ ਗਿਆ ਸੀਗਾ। ਇੱਥੇ ਜੋ ਪ੍ਰਾਣੀ ਪੰਜ ਮੱਸਿਆ ਲਗਾਤਾਰ ਇਸ਼ਨਾਨ ਕਰੇਗਾ, ਉਸ ਵੇਲੇ ਸਤਿਗੁਰ ਵੱਲੋਂ ਜੋ ਹੁਕਮਨਾਮਾ ਆਇਆ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਸ਼ਬਦ ਦੀ ਚਾਲੀ ਦਿਨ ਚਿੱਤ ਲਾ ਕੇ ਆਰਾਧਨਾ ਕਰੇਗਾ, ਉਸ ਪ੍ਰਾਣੀ ਸਭੀ ਮਨੋਕਾਮਨਾ ਪੂਰੀਆਂ ਹੋਣਗੀਆਂ ਜੀ। ਇਹ ਉਹਨਾਂ ਅਠਾਹਠ ਤੀਰਥਾਂ ਦੇ ਨਾਮ ਲਿਖੇ ਹੋਏ ਆ ਜੀ। ਇਹ ਹੈ ਜੀ ਸਰੋਵਰ ਸਾਹਿਬ ਬਣਿਆ ਹੋਇਆ ਇੱਧਰ। ਇੱਥੇ ਗੁਰਦੁਆਰਾ ਸਾਹਿਬ ਦੀ ਇੱਕ ਵਿਸ਼ੇਸ਼ ਗੱਲ ਹੈ ਜੀ, ਪੈਸੇ ਤੁਸੀਂ ਗੋਲਕ ਦੇ ਵਿੱਚ ਪਾਣੇ ਹੈ ਅਤੇ ਮਾਇਆ ਇੱਥੋਂ ਜਿੰਨੇ ਵੀ ਤੁਸੀਂ ਪੈਸੇ ਗੋਲਕ 'ਚ ਪਾਣੇ ਆ, ਉਨੇ ਦੀ ਪਰਚੀ ਇੱਥੋਂ ਚੱਕ ਲੈਣੀ ਹੈ। ਆਹ ਸਾਹਮਣੇ ਗੋਲਕ ਲੱਗੀ ਹੋਈ ਹੈ ਗੁਰਦੁਆਰਾ ਫੇਰੂਮਾਨ ਸਾਹਿਬ ਦੀ, ਇੱਥੋਂ ਗੋਲਕ 'ਚੋਂ ਚੱਕ ਕੇ ਉੱਥੇ ਤੁਸੀਂ ਆਪਣੀ ਪਰਚੀ ਕਟਾਣੀ ਹੈ। ਅਤੇ ਇਸ ਦੀ ਭਾਵਨਾ ਇਹੀ ਹੈ, ਜੇ ਕੋਈ ਸਿੱਖ ਕੋਲ ਪੈਸੇ ਮਾਇਆ ਦੀ ਘਾਟ ਹੈ, ਉਹ ਇੱਥੋਂ ਪਰਚੀ ਚੱਕ ਕੇ ਜਿੰਨੇ ਵੀ ਪੰਜ ਦਸ ਰੁਪਏ ਆਪਣੀ ਅਰਦਾਸ ਦੇਗ ਬੇਨਤੀ ਗੁਰੂ ਚਰਨਾਂ 'ਚ ਕਰਾ ਸਕਦਾ ਹੈ ਜੀ। ਭਗਤ ਪੀਪਾ ਜੀ, ਭਗਤ ਸੂਰਦਾਸ ਜੀ, ਬਾਬਾ ਫਰੀਦ ਜੀ, ਭਗਤ ਸਦਨਾ ਜੀ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ ਤੇ ਇਹ ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਤਸਵੀਰ ਹੈ ਜੀ। ਉਰੇ ਸਿੰਘ ਸ਼ਹੀਦਾਂ ਸਾਹਿਬ ਵਿਖੇ ਬਣੀ ਹੋਈ।
ਹਰ ਸੱਜਣ ਰਥਾ ਰਾਮ ਰਾਜ, ਕੰਚਨ ਕਾਇਆ ਕੋਟ ਘੜੀਐ। ਵਿੱਚ
ਇੱਥੇ।
ਸੇਵ ਸਿਮਰਨ ਧਾਉ ਬਿਨੈ ਅਮਰ ਚਾਉ ਸਿੱਖੀ।
ਪੰਜ ਸਜੇ ਬੰਦਿਆਂ ਦੇ ਵਿੱਚ ਪਾਂ ਦੀ ਦਾਤ।
ਸਦਾ ਸਲਾਹਨ ਸਰਬ ਪੈਪਾਰ ਇਤਨਾ ਵਿਅਰਥਾ ਪਿਤਾ ਤੁਮ ਸਰਕਾਰ ਜੁਗ ਸਤਿ ਜਗ ਲਗਨਾ ਕਰਤਾਰ ਸੋ ਕਉ ਮੰਦ ਕੈ ਪ੍ਰਕਾਰ ਸਤਿ ਵਸਤ ਤੁਝੇ ਜਿਨ ਕੇ ਵੇਦਨ।
ਸੰਗਤ ਜੀ, ਇਹ ਸਨ ਗੁਰਦੁਆਰਾ ਸ਼ਹੀਦਾਂ ਫੇਰੂਮਾਨ ਸਾਹਿਬ ਜੀ ਦੇ ਦਰਸ਼ਨ। ਸੋ ਉਮੀਦ ਕਰਦੇ ਹਾਂ ਤੁਸੀਂ ਵੀ ਸਾਡੇ ਨਾਲ ਗੁਰਦੁਆਰਾ ਸ਼ਹੀਦਾਂ ਫੇਰੂਮਾਨ ਸਾਹਿਬ ਜੀ ਦੇ ਦਰਸ਼ਨ ਲੁਧਿਆਣਾ ਦੇ ਕੀਤੇ ਹੋਣਗੇ। ਸੋ ਚੱਲਦੇ ਹਾਂ ਜੀ ਹੁਣ ਅੱਗੇ ਸੰਗਤ ਦੇ ਨਾਲ। ਆ ਬੱਸ ਹੈ ਖੜ੍ਹੀ ਹੈ ਜੀ, ਬੱਸ ਦੇ ਵਿੱਚ ਸੰਗਤ ਆਪਣੀ ਚੜ੍ਹਨੀ ਸ਼ੁਰੂ ਹੋ ਗਈ ਹੈ। ਹਾਂਜੀ ਸੰਗਤ ਜੀ, ਅਸੀਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਬਾਬਾ ਬਕਾਲਾ ਜੀ ਵਿਖੇ। ਇਹ ਉਹ ਪਾਵਨ ਸਥਾਨ ਹੈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਨੇ ਛੱਬੀ ਸਾਲ ਭੌਰੇ ਵਿੱਚ ਰਹਿ ਕੇ ਤਪੱਸਿਆ ਕੀਤੀ ਸੀ। ਤੇ ਜਦੋਂ ਗੁਰੂ ਹਰਗੋਬਿੰਦ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਇਸ ਸੰਸਾਰ ਤੋਂ ਅਲੋਪ ਹੋ ਗਏ ਸੀ, ਉਸ ਟਾਈਮ ਮਹਾਰਾਜ ਮਹਾਰਾਜ ਜੀ ਨੇ ਭੋਰਾ ਸਾਹਿਬ ਵਿਖੇ ਬੈਠ ਕੇ ਤਪ ਸਾਧਨਾ ਕਰਤੀ ਸੀਗੀ ਤੇ ਆਪ ਜੀ ਇੱਥੇ ਤਪ ਸੀ ਤੇ ਉੱਥੇ ਮਹਾਰਾਜ ਜੀ ਦਾ ਭੋਰਾ ਸਥਾਨ ਹੈ। ਤੇ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਜਹਾਜ਼ ਸਮੁੰਦਰ ਦੇ ਵਿੱਚ ਡੁੱਬਣ ਕਿਨਾਰੇ ਆ ਗਿਆ ਸੀ, ਤਾਂ ਉਸਨੇ ਪੁੱਛਿਆ ਸੀ ਕਿ ਕੋਈ ਸਿੱਖਾਂ ਦੇ ਵਿੱਚ ਗੁਰੂ ਸਾਹਿਬ ਇਸ ਸਮੇਂ ਕੌਣ ਹੈ ਜੋ ਮੇਰਾ ਬੇੜਾ ਪਾਰ ਉਤਾਰ ਕਰ ਸਕਦਾ ਹੈ? ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਨੌਵੇਂ ਸਰੂਪ ਗੁਰੂ ਤੇਗ ਬਹਾਦਰ ਜੀ ਮਹਾਰਾਜ ਹਨ। ਤਾਂ ਆਪ ਜੀਆਂ ਨੇ ਉਹਨਾਂ ਦਾ ਨਾਮ ਲੈ ਕੇ ਕਿਹਾ ਸੀ ਕਿ ਸੱਚੇ ਪਾਤਸ਼ਾਹ, ਮੈਂ ਆਪ ਜੀ ਨੂੰ ਮੋਹਰਾਂ ਅਰਪਣ ਕਰਾਂਗਾ ਤਾਂ ਜੋ ਮੇਰਾ ਜੋ ਇਹ ਡੁੱਬਦਾ ਬੇੜਾ ਹੈ ਉਹ ਬੰਨੇ ਲੱਗ ਸਕੇ। ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਨੇ ਉਹਨਾਂ ਦਾ ਬੇੜਾ ਬੰਨੇ ਲਾਇਆ ਸੀ। ਜਦ ਉਹ ਲੱਭਦਾ ਲੱਭਦਾ ਇੱਥੇ ਬਾਬਾ ਬਕਾਲਾ ਸਾਹਿਬ ਪਹੁੰਚਿਆ, ਤਾਂ ਇੱਥੇ ਬਾਈ ਮੰਜੀਆਂ ਜੋ ਝੂਠੇ ਗੁਰੂ ਬਣ ਕੇ ਬੈਠੇ ਸਨ ਉਹਨਾਂ ਦੀਆਂ ਲੱਗੀਆਂ ਹੋਈਆਂ ਸਨ। ਤਾਂ ਉਹ ਪੰਜ ਪੰਜ ਮੋਹਰਾਂ ਹਰੇਕ ਥਾਂ ਰੱਖਦਾ ਚਲਾ ਗਿਆ। ਤਾਂ ਉਸਨੇ ਸੋਚਿਆ ਵੀ ਜੋ ਸੱਚਾ ਗੁਰੂ ਹੋਏਗਾ ਉਹ ਆਪੇ ਬਾਕੀ ਦੀ ਰਹਿੰਦੀ ਮੋਹਰਾਂ ਲੈ ਲਏਗਾ। ਸੋ ਇਸ ਤਰ੍ਹਾਂ ਜਦੋਂ ਉਸਨੇ ਵੱਖ ਵੱਖ ਗੁਰੂ ਸਾਹਿਬਾਨਾਂ ਕੋਲ ਜੋ ਝੂਠੇ ਗੁਰੂ ਬਣੇ ਹੋਏ ਸੀ ਉਹਨਾਂ ਕੋਲ ਵੱਖ ਵੱਖ ਮਾਇਆ, ਥੋੜ੍ਹੀ ਥੋੜ੍ਹੀ ਮਾਇਆ ਭੇਂਟ ਕੀਤੀ, ਤਾਂ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਕੋਲ ਵੀ ਪਹੁੰਚਿਆ ਤਾਂ ਉਸਨੇ ਪੁੱਛਿਆ, ਕੋਈ ਇੱਥੇ ਕੋਈ ਹੋਰ ਗੁਰੂ ਰਹਿੰਦਾ ਹੈ? ਤਾਂ ਲੋਕਾਂ ਨੇ ਕਿਹਾ, ਹਾਂ ਜੀ, ਇੱਕ ਤੇਗ ਬਹਾਦਰ ਜੀ ਕਰਕੇ, ਤੇਗਮਲ ਜੀ ਕਰਕੇ ਗੁਰੂ ਹਨ, ਆਪ ਜੀ ਉਹਨਾਂ ਨੂੰ ਵੀ ਮਿਲ ਲਓ। ਤਾਂ ਜਦ ਮਹਾਰਾਜ ਜੀ ਉਹਨਾਂ ਨੂੰ ਮਿਲਣ ਮਹਾਰਾਜ ਜੀ ਨੂੰ ਮਿਲਣ ਲਈ ਭਾਈ ਲੱਖੀ ਸ਼ਾਹ ਲੁਬਾਣਾ ਜੀ ਪਹੁੰਚੇ ਤਾਂ ਉਹਨਾਂ ਨੂੰ ਵੀ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ। ਤਾਂ ਗੁਰੂ ਸਾਹਿਬ ਨੇ ਕਿਹਾ, ਭਾਈ ਤੂੰ ਤਾਂ ਇਕੱਤੀ ਮੋਹਰਾਂ ਦੀ ਗੱਲ ਕਰੀ ਸੀ, ਆਹ ਦੇਖ ਮੇਰਾ ਮੋਢਾ ਛਿੱਲਿਆ ਹੋਇਆ ਹੈ। ਤਾਂ ਉਸਨੇ ਕਿਹਾ, ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਹੁੰਦੇ ਹੋਏ ਨਕਲੀ ਗੁਰੂ ਕਿਉਂ ਬੈਠੇ ਹਨ? ਤਾਂ ਉਸਨੇ ਇੱਥੇ ਉੱਪਰ ਚੜ੍ਹ ਕੇ, ਕੋਠੇ ਦੇ ਉੱਪਰ ਚੜ੍ਹ ਕੇ ਆਵਾਜ਼ ਲਈ, ਗੁਰ ਲਾਧੋ ਰੇ, ਗੁਰ ਲਾਧੋ ਰੇ। ਇਹ ਉਹ ਸਥਾਨ ਹੈ ਜੀ ਜਿੱਥੋਂ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਫਿਰ ਪ੍ਰਗਟ ਹੋ ਗਏ ਸਨ। ਸੋ ਆਪਾਂ ਦਰਸ਼ਨ ਕਰ ਰਹੇ ਹਾਂ ਨੌਵੀਂ ਪਾਤਸ਼ਾਹੀ ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਬਾਬਾ ਬਕਾਲਾ ਸਾਹਿਬ ਵਿਖੇ। ਸੋ ਇਹੀ ਉਹ ਸਥਾਨ ਹੈ ਜਿੱਥੇ ਕਿ ਗੁਰੂ ਅੱਠਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਬਾਬਾ ਬਸੇ ਵਿੱਚ ਬਕਾਲੇ। ਸੋ ਸਾਡੇ ਨਾਲ ਤੁਸੀਂ ਵੀ ਜੁੜੇ ਰਹੋ, ਕਰਿਓ ਦਰਸ਼ਨ। ਪਹਿਲਾਂ ਆਪਾਂ ਜੋੜਾ ਘਰ ਦੇ ਵਿੱਚ ਜੁੱਤੀਆਂ ਜਮ੍ਹਾਂ ਕਰਾ ਦਿੰਦੇ ਹਾਂ, ਉਸ ਤੋਂ ਬਾਅਦ ਦਰਸ਼ਨ ਕਰਦੇ ਹਾਂ ਜੀ। ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚ ਗਏ ਹਾਂ ਜੀ, ਇੱਥੇ ਕਿ ਸਾਚਾ ਗੁਰ ਲਾਧੋ ਰੇ, ਜਿੱਥੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਸੰਸਾਰ ਦੇ ਵਿੱਚ ਪ੍ਰਗਟ ਹੋ ਗਏ ਸੀ। ਇਹ ਦਰਸ਼ਨ ਡਿਉਢੀ ਹੈ ਜੀ, ਕਰੋ ਦਰਸ਼ਨ। ਲੋ ਜੀ, ਪਹਿਲਾਂ ਹੱਥ ਸੁੱਚੇ ਕਰ ਲੈਂਦੇ ਹਾਂ ਜੀ, ਫਿਰ ਆਪਾਂ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਇੱਕ ਵਾਰ ਸਾਰੀ ਸੰਗਤ ਆਖੋ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਹਾਂਜੀ, ਪਹਿਲਾਂ ਦੇਗ ਕਰਵਾ ਲੈਂਦੇ ਹਾਂ ਜੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ।
ਪਾਪਾ ਚਲੋ ਅੰਦਰ ਦੂਰ ਆਏ। पापा के लिए तो रुक जाते।
ਮਾਤਾ ਗੰਗਾ ਜੀ ਦੇ ਉਰੇ ਦੇ ਪਰਲੋਕ ਸਿਧਾਏ ਤੇ। ਆ ਜਾ ਪੁੱਤ।
ਆ ਜਾ ਬੇਟਾ, ਹਾਂ ਅੰਦਰ ਹੈ ਮਤਲਬ।
ਚਲੋ।
ਛਬੀਲ ਪੀਣੀ?
ਹੈਂ?
ਛਬੀਲ ਉਧਰ ਵਾਲੀ ਸਾਈਡ ਹੈ।
ਕੋਈ ਨਾ।
हम पीछे जाना है।
ਗੁਰਦੁਆਰਾ ਮੰਜੀ ਸਾਹਿਬ ਹੈ ਜੀ।
ਆਉਂਗੇ ਇਹ ਦੇਖੋ ਪਾਪਾ।
ਇਹ ਹੈ ਜੀ ਗੁਰਦੁਆਰਾ ਮੰਜੀ ਸਾਹਿਬ ਦਾ ਇਤਿਹਾਸ। ਭਾਈ ਮੱਖਣ ਸ਼ਾਹ ਲੁਬਾਣਾ ਵੱਲੋਂ ਧੰਨ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕਰਨ ਤੋਂ ਬਾਅਦ ਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ। ਇੱਥੇ ਧੀਰਮਲ ਦੇ ਸਾਥੀ ਸ਼ੀਹੇ ਮਸੰਦ ਨੇ ਗੁਰੂ ਜੀ ਉੱਪਰ ਗੋਲੀ ਚਲਾਈ ਸੀ, ਜੋ ਗੁਰੂ ਸਾਹਿਬ ਜੀ ਦਾ ਕੋਈ ਨੁਕਸਾਨ ਕੀਤੇ ਬਿਨਾਂ ਅੱਗੇ ਲੰਘ ਗਈ ਸੀ। ਇਹ ਸਥਾਨ ਹੈ ਜੀ ਗੁਰਦੁਆਰਾ ਮੰਜੀ ਸਾਹਿਬ।
ਇਹ ਹੈ ਜੀ ਉਹ ਭੌਰਾ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਨੇ ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਤਪ ਕੀਤਾ ਸੀਗਾ, ਜਿੱਥੋਂ ਹੀ ਭਾਈ ਮੱਖਣ ਸ਼ਾਹ ਜੀ ਦਾ ਲਵਾਣਾ ਜਿਹਦਾ ਜਿਹੜਾ ਜਹਾਜ਼ ਡੁੱਬ ਰਿਹਾ ਸੀਗਾ, ਉੱਥੋਂ ਮਹਾਰਾਜ ਨੇ ਬੰਨੇ ਲਾਇਆ ਸੀ।
ਇਹ ਗੁਰਦੁਆਰਾ ਸ੍ਰੀ ਭੋਰਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਸੀ। ਇਸ ਸਥਾਨ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਮਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਡੁੱਬਦਾ ਜਹਾਜ਼ ਜਿਹੜਾ ਸੀਗਾ ਉਹ ਤਾਰਿਆ ਸੀਗਾ। ਤੇ ਜਦੋਂ ਭਾਈ ਮੱਖਣ ਸ਼ਾਹ ਗੁਰੂ ਸਾਹਿਬ ਨੂੰ ਭੇਟਾ ਪ੍ਰਦਾਨ ਕਰਦਾ ਤੇ ਉਦੋਂ ਹੀ ਫਿਰ ਉਹ ਉਚਾਰਨ ਕਰਦਾ, ਗੁਰੂ ਲਾਧੋ ਰੇ ਗੁਰੂ ਲਾਧੋ ਰੇ। ਇਹ ਉਹ ਸਥਾਨ ਹੈ ਜੀ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ।
ਸ਼੍ਰੀ ਇੱਧਰ ਪਾਪਾ ਤੋਂ
ਆਹ ਫੋਟੋ ਖਿੱਚ ਲਓ, ਆਹ ਫੋਟੋ ਖਿੱਚ ਲਓ, ਆਹ ਫੋਟੋ ਖਿੱਚ ਲਓ।
ਹੂੰ ਸਭ ਖਿੱਚ ਹੋ ਜਾਣੀਆਂ, ਚੁੱਪ ਤਾਂ ਰਹੇ ਕਰੋ ਯਾਰ।
ਆਹ ਫੋਟੋ ਖਿੱਚ ਲਓ, ਆਹ ਫੋਟੋ ਖਿੱਚ ਲਓ।
ਇਹ ਭਾਈ ਲੱਖੀ ਸ਼ਾਹ ਬੰਜਾਰਾ ਜੀ, ਇਹਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਰੀਰ ਆਪਣੇ ਉਮਾ ਰੱਖ ਕੇ ਘਰ ਮਾ ਉਹਨੂੰ ਅੱਗ ਲਾ ਦਿੱਤੀ ਘਰ ਨੂੰ, ਕਿਉਂਕਿ ਮੁਗਲ ਸੰਸਕਾਰ ਨਹੀਂ ਨਾ ਕਰਨ ਦਵੇਂ ਤੇ ਤਾਂ ਇਹਨੇ ਧੜ ਧੜ ਉੱਪਰ ਉਹ ਲਿਆਏ ਸੀ ਭਾਈ ਜੈਤਾ ਜੀ, ਧੜ ਲਿਆਏ ਤੇ ਮਹਾਰਾਜ ਕਾ ਸੌਰੀ ਮਹਾਰਾਜ ਕਾ ਸਿਰ ਲੈ ਕੇ ਆ ਗਏ ਤੇ ਰੰਗਰੇਟੇ ਗੁਰੂ ਕੇ ਬੇਟੇ।
ਸਰੀਰ।
ਫਿਰ ਉੱਪਰ ਗਰਮ ਗਰਮ ਰੇਤ ਪਾਇਆ। ਲਈ ਮੈਂ ਖਿੱਚ ਲੈ। ਫੜ।
ਵੀਡੀਓ। ਟਾਈਮ ਸਪੈਂਡ ਖਾਣਾ।
ਸੋ ਸੰਗਤ ਜੀ, ਇਹ ਸੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਜਿਸ ਦੇ ਆਪਾਂ ਨੇ ਹੁਣ ਦਰਸ਼ਨ ਕੀਤੇ ਹਨ ਤੇ ਦਰਸ਼ਨ ਕਰਕੇ ਲੰਗਰ ਪਾਣੀ ਛਕ ਕੇ ਆਪਾਂ ਬਾਹਰ ਆ ਗਏ ਹਾਂ। ਹੁਣ ਆਪਾਂ ਆਪਾਂ ਅਗਲੇ ਪੈਂਡੇ ਲਈ ਚਾਲੇ ਪਾਉਂਦੇ ਹਾਂ।